ਗਾਂਧੀ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਨਵਦੁਰਗਾ ਜਾਗਰਣ ਕਮੇਟੀ ਵੱਲੋਂ ਅੱਜ ਇੱਕ ਗਰੀਬ ਲੜਕੀ ਦੀ ਸ਼ਾਦੀ ਕਰਵਾਈ ਜਾ ਰਹੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਧਮਨ ਸਾਹਿਬ ਹੈ ਜਿਹੜੇ ਕਿ ਸਾਨੂੰ ਉਹਨਾਂ ਨੇ ਪਹਿਲਾਂ ਦੱਸਿਆ ਸੀਗਾ ਕਿ ਉਹ ਜਦੋਂ ਜਾਗਰਣ ਕਰਦੇ ਨੇ, ਜਾਗਰਣ ਦਾ ਜੋਤ ਦਾ ਜਿਹੜਾ ਪੈਸਾ ਹੁੰਦਾ ਹੈ, ਉਸ ਪੈਸੇ ਨੂੰ ਸਾਂਭ ਇੱਕ ਅਲੱਗ ਇਕੱਠਾ ਕਰਕੇ ਰੱਖਦੇ ਨੇ ਤੇ ਕਿਸੇ ਨਾ ਕਿਸੇ ਚੰਗੇ ਕੰਮ ਦੇ ਵਿੱਚ ਲਾਉਂਦੇ ਨੇ। ਅੱਜ ਇਹਨਾਂ ਵੱਲੋਂ ਲੜਕੀ ਦੀ ਸ਼ਾਦੀ ਕੀਤੀ ਗਈ। ਹਾਂਜੀ ਜਨਾਬ, ਕੀ ਹਾਲ ਹੈ ਜੀ?
ਠੀਕ ਹੈ ਜੀ।
ਅੱਜ ਕੀ ਹੈ ਸਾਰਾ ਸਿਸਟਮ ਤੁਸੀਂ ਜਿਹੜਾ ਚਲਾ ਰਹੇ ਹੋ?
ਇਹ ਜੀ ਅੱਜ ਜੋ ਅਸੀਂ ਅਰਸੇ ਤੋਂ ਜਾਗਰਣ ਕਰਦੇ ਆ ਰਹੇ ਹਾਂ, ਜੋ ਜਾਗਰਣ ਦਾ ਚੜ੍ਹਾਵਾ ਹੁੰਦਾ ਹੈ, ਜੋ ਪੈਸਾ ਹੁੰਦਾ ਹੈ, ਉਸ ਨੂੰ ਅਸੀਂ ਵੇਸਟ ਨਹੀਂ ਕਰਦੇ। ਉਹ ਪੈਸੇ ਨੂੰ ਅਸੀਂ ਜੋੜ ਕੇ ਇਕੱਠੇ ਕਰਕੇ ਕਿਸੇ ਗਰੀਬ ਲੜਕੀ ਦੀ ਸ਼ਾਦੀ ਕਰਦੇ ਹਾਂ। ਔਰ ਰੋਪੜ ਵਿੱਚ ਭਾਨਾ ਮੈਡੀਕਲ ਸਟੋਰ ਹੈ, ਜਿੱਥੇ ਸਾਡੀ ਪੱਕੀ ਪੱਕੀ ਪਰਚੀ ਚੱਲਦੀ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਉਹ ਸਾਡਾ ਨਾਮ ਲੈ ਕੇ ਸਾਡੇ ਤੇ ਫੋਨ ਕਰਵਾ ਕੇ ਉਸ ਤੋਂ ਦਵਾਈ ਲੈ ਸਕਦਾ ਹੈ। ਔਰ ਜੋ ਅੱਜ ਵਿਆਹ ਦਾ ਕਾਰਜ ਰਚਿਆ ਹੈ, ਉਹ ਜਾਗਰਣ ਦੇ ਪੈਸੇ ਨਾਲ ਰਚਿਆ ਹੋਇਆ ਹੈ। ਸੋ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜੋ ਵੀ ਅਸੀਂ ਜਾਗਰਣ ਕਰਦੇ ਆ, ਉਸ ਪੈਸੇ ਨੂੰ ਅਸੀਂ ਆਪਣੇ ਘਰ ਨਹੀਂ ਯੂਜ਼ ਕਰਦੇ, ਉਸ ਪੈਸੇ ਨੂੰ ਇਕੱਠਾ ਕਰਕੇ ਕਿਸੇ ਗਰੀਬ ਲੜਕੀ ਦੀ ਸ਼ਾਦੀ ਪਰ ਲਾਉਂਦੇ ਆ ਜੀ।
ਅੱਛਾ, ਦੂਜੀ ਗੱਲ ਇੱਕ ਹੋਰ ਆ, ਅੱਜ ਦੀ ਜਿਹੜੀ ਸ਼ਾਦੀ ਚੱਲ ਰਹੀ ਹੈ, ਪਿੱਛੇ ਅਸੀਂ ਦੇਖ ਰਹੇ ਹਾਂ, ਇਸ ਲੜਕੀ ਦੇ ਵਾਸਤੇ ਤੁਹਾਡੇ ਵੱਲੋਂ ਕੀ ਦਿੱਤਾ ਜਾਂਦਾ, ਕਿਵੇਂ ਕਿਵੇਂ ਕੋਈ ਇਹਦਾ ਸਮਾਨ ਜਾਂ ਹੋਰ ਕੋਈ?
ਜਿਹੜੀ ਲੜਕੀ ਦੀ ਅੱਜ ਸ਼ਾਦੀ ਕੀਤੀ ਹੈ, ਉਹ ਲੜਕੀ ਹੈਗੀ ਸਾਲਾਪੁਰ ਦੀ ਤੇ ਲੜਕਾ ਹੈਗਾ ਬੜੀ ਝੱਕੀਆਂ ਦਾ। ਔਰ ਲੜਕੀ ਦਾ ਸਾਰਾ ਸਮਾਨ, ਗਹਿਣੇ ਜੋ ਵੀ ਹੈ, ਜੋ ਮੁੰਡੇ ਵਾਸਤੇ ਅਸੀਂ ਸਮਾਨ ਲਿਆ, ਗਹਿਣਾ ਲਿਆ ਹੋਇਆ ਹੈ, ਮਿਲਣੀ ਦੇ ਕੰਬਲ ਹੋ ਗਏ ਔਰ ਦਰੀਆਂ, ਮਤਲਬ ਸਾਰਾ ਕੁਝ ਹੀ।
ਯਾਨੀ ਕਿ ਦਾਜ ਬਰੀ ਦਾ ਸਮਾਨ ਸਾਰਾ।
ਸਾਰਾ ਕੁਝ ਹੀ, ਰੋਟੀ ਤੋਂ ਲੈ ਕੇ, ਦਾਜ ਤੋਂ ਲੈ ਕੇ।
ਲਗਭਗ ਕਿੰਨਾ ਖਰਚਾ ਤੁਸੀਂ ਅੱਜ ਕਰਿਆ ਹੈ?
ਖਰਚਾ ਜੀ, ਇਹ ਤਾਂ ਮਹਾਰਾਣੀ ਜਾਣਦੀ ਹੈ ਜੀ।
ਲਗਭਗ ਜਾਣੀ ਕਿ ਵੀ?
ਲਗਭਗ ਜੀ ਕਦੇ ਆਈਡੀਆ ਨਹੀਂ ਲਾਇਆ ਜੀ, ਕਿਉਂਕਿ ਮੇਰੀ ਮਾਂ ਦੇ ਭਰੇ ਨੇ ਭੰਡਾਰ, ਉਹ ਭੰਡਾਰ ਦੇ ਵਿੱਚੋਂ ਕੱਢ ਕੱਢ ਕੇ ਅਸੀਂ ਖਰਚਾ ਲਾਈ ਜਾਂਦੇ ਆ। ਸੋ ਅੱਜ ਅਸੀਂ ਇਹੀ ਦੁਆ ਕਰਾਂਗੇ ਵੀ ਕੁੜੀ ਆਪਣੇ ਘਰੇ ਰਾਜੀ ਖੁਸ਼ੀ ਰਹੇ, ਇਹੀ ਦੁਆ ਕਰਦੇ।
ਅੱਗੇ ਨੂੰ ਵੀ ਤੁਸੀਂ ਕਿਵੇਂ ਡਿਮਾਂਡ ਕਰਦੇ ਹੋ? ਤੁਹਾਡੇ ਪਾਸ ਕਿਵੇਂ ਬੱਚਾ ਆਉਂਦਾ ਵੀ ਕੋਈ ਗਰੀਬ?
ਸਾਡੇ ਕੋਲ ਜੀ, ਅਸੀਂ ਜੋ ਜਾਗਰਣ ਕਰਦੇ ਹਾਂ, ਪੰਜਾਬ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਰੋਪੜ ਦੀ ਇੱਕ ਪਾਰਟੀ ਹੈ, ਸੁਸ਼ੀਲ ਕੁਮਾਰ ਸ਼ਰਮਾ ਤੇ ਤਰੁਣ ਧਵਨ ਵੀ ਜਾਗਰਣ ਕਰਦੇ ਆ, ਵੀ ਇਹ ਪੈਸਾ ਗਲਤ ਪਾਸੇ ਨਹੀਂ ਲਾਉਂਦੇ, ਆਪਣੇ ਘਰ ਨਹੀਂ ਵਰਤਦੇ। ਸੋ ਐਦਾਂ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ, ਲੋਕੀ ਸਾਡੇ ਕੋਲ ਆ ਜਾਂਦੇ ਆ। ਸੋ ਇਸੇ ਤਰ੍ਹਾਂ ਹੀ ਲੜਕੀ ਦੀ ਮਾਂ ਵੀ ਸਾਡੇ ਕੋਲ ਆਈ, ਉਸਨੇ ਸਾਨੂੰ ਆਪਣੀ ਦੱਸੀ ਵੀ ਸਾਰੀ ਘਰ ਦੀ ਪਰਿਸਥਿਤੀ। ਅਸੀਂ ਉਹਨਾਂ ਨੂੰ ਕਿਹਾ ਹੈ ਵੀ ਤੁਸੀਂ ਜਾਓ, ਲੜਕੀ ਦਾ ਲੈਣ ਦੇਣ, ਰੋਟੀ ਪਾਣੀ ਜਾਂ ਜੋ ਵੀ ਕੁਝ ਹੈ, ਉਹ ਸਾਰਾ ਅਸੀਂ ਹੀ ਕਰਾਂਗੇ।
ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿ ਕੋਈ ਲੋੜਵੰਦ ਹੋਰ ਹੋਵੇ ਤਾਂ ਤੁਹਾਡੇ ਤੱਕ ਸੰਪਰਕ ਕਰ ਸਕਦਾ ਹੈ?
ਹਾਂਜੀ।
ਇੱਧਰ ਕਰ ਲਓ ਗੱਲ।
ਸਭ ਤੋਂ ਵੱਡੀ ਗੱਲ ਹੈ ਜੀ ਕਿ ਸ਼ਹਿਰ ਦੀ ਹਰ ਇੱਕ ਸੰਸਥਾਵਾਂ ਨੂੰ ਇਹ ਗੱਲ ਚਾਹੀਦੀ ਹੈ, ਕਿਉਂਕਿ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੁੰਦਾ ਵੀ ਕਿਸੇ ਗਰੀਬ ਦੀ ਲੜਕੀ ਦੇ ਕੱਜ ਢੱਕੇ ਜਾਣ, ਉਹਦਾ ਵਿਆਹ ਸ਼ਾਦੀ ਹੋ ਜਾਵੇ। ਜਿੰਨੀਆਂ ਵੀ ਸ਼ਹਿਰ ਦੀਆਂ ਪਾਰਟੀਆਂ, ਪਹਿਲਾਂ ਤਾਂ ਉਹਨਾਂ ਨੂੰ ਇਹ ਵੀ ਚਾਹੀਦੀ ਹੈ, ਕੱਲੀਆਂ ਜਾਗਰਣ ਮੰਡਲ ਨਹੀਂ, ਜਿੰਨੀਆਂ ਵੀ ਸ਼ਹਿਰ ਦੀਆਂ ਹੋਰ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਇਸ ਕੰਮ ਲਈ ਅੱਗੇ ਵਧੇ, ਕਿਉਂਕਿ ਤਰੁਣ ਧਮਨ ਦੇ ਵੱਲੋਂ ਤਾਂ ਅੱਜ ਪਹਿਲੀ ਵਾਰ ਇਹ ਵਿਆਹ ਹੋ ਰਿਹਾ। ਦਾਸ ਅੱਜ ਤੱਕ ਜਿੰਨੇ ਵੀ ਕਈ ਜਗ੍ਹਾ ਵਿਆਹ ਸ਼ਾਦੀਆਂ ਦੇ ਉੱਤੇ ਜੋ ਵੀ ਸਾਡੇ ਕੋਲ ਪੈਸਾ ਇਕੱਠਾ ਹੁੰਦਾ ਮੇਰੇ ਕੋਲ, ਅਸੀਂ ਉਹਨਾਂ ਦੇ ਉੱਤੇ ਲਾ ਦਿੰਦੇ। ਅਸੀਂ ਕੌਣ ਲਾਉਣ ਵਾਲੇ? ਪਰਮਾਤਮਾ ਲਵਾਉਂਦਾ ਹੈ ਤੇ ਪਰਮਾਤਮਾ ਹੀ ਕਰਨ ਵਾਲਾ ਹੈ। ਇਸ ਲਈ ਅਸੀਂ ਇਹ ਬੇਨਤੀ ਕਰਦੇ ਹਾਂ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ ਸੰਸਥਾਵਾਂ ਨੂੰ, ਜਾਗਰਣ ਮੰਡਲ ਵਾਲਿਆਂ ਨੂੰ ਵੀ ਬੇਨਤੀ ਕਰਦੇ ਵੀ ਐਸੇ ਕਰਮ ਕਰੋ ਤਾਂ ਕਿ ਦੁਨੀਆ ਤੁਹਾਨੂੰ ਬਾਅਦ ਚ ਯਾਦ ਕਰਦੀ ਰਹੇ। ਔਰ ਕਿਸੇ ਗਰੀਬ ਦੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ, ਮੰਦਰਾਂ ਦੀ ਪੂਜਾ ਨਾਲੋਂ ਕਿਸੇ ਗਰੀਬ ਨੂੰ ਖਿਲਾ ਦਿੱਤਾ ਜਾਵੇ, ਕਿਸੇ ਨੂੰ ਦੁਖੀ ਨੂੰ, ਜਿੱਦਾਂ ਕਿਸੇ ਨੂੰ ਦਵਾਈ ਦੀ ਲੋੜ ਹੈ, ਕਿਸੇ ਨੂੰ ਡਾਇਲਿਸਿਸ ਹੈ, ਕੋਈ ਹਰ ਤਰ੍ਹਾਂ ਤਰ੍ਹਾਂ ਦੀ ਬਿਮਾਰੀ ਹੈ, ਉਹਨਾਂ ਦੇ ਉੱਤੇ ਪੈਸੇ ਲਾ ਕੇ ਦਵਾਈ ਤੇ ਲਾ ਦਿੱਤੇ ਜਾਣ, ਇਸ ਤੋਂ ਵੱਡਾ ਕੰਮ ਹੋਰ ਨਹੀਂ ਹੋ ਸਕਦਾ। ਕਿਉਂਕਿ ਰੱਬ ਬੰਦਿਆਂ 'ਚ ਵੱਸਦਾ ਹੈ, ਰੱਬ ਬੰਦਿਆਂ 'ਚ ਵੱਸਦਾ ਹੈ। ਸਾਡੇ ਅੰਦਰ ਇਹ ਰਾਮ ਹੈ, ਸਾਡੇ ਅੰਦਰ ਇਹ ਵਾਹਿਗੁਰੂ ਹੈ, ਸਾਡੇ ਅੰਦਰ ਇਹ ਅੱਲਾ ਹੈ, ਸਾਡੇ ਅੰਦਰ ਇਹ ਰਹੀਮ ਹੈ। ਤੇ ਆਓ ਅਸੀਂ ਸਾਰੇ ਏਕਾ ਕਰਕੇ ਇਹ ਪ੍ਰਣ ਕਰੀਏ ਕਿ ਅੱਜ ਤੋਂ ਬਾਅਦ ਇਹ ਕੰਮ ਕਰਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ।
ਬਿਲਕੁਲ ਪਿਆਰੇ ਦਰਸ਼ਕੋ, ਬਹੁਤ ਹੀ ਵਧੀਆ ਜਿਹੜੀ ਅੱਜ ਸਾਦਗੀ ਦਾ ਵਿਆਹ ਜਿਹੜਾ ਮੈਂ ਇੱਥੇ ਦੇਖ ਰਿਹਾ। ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਸ਼ਾਦੀ ਜਿਹੜੀ ਕੀਤੀ ਜਾ ਰਹੀ ਹੈ, ਸੰਸਥਾ ਵੱਲੋਂ ਕੀਤੀ ਜਾ ਰਹੀ ਹੈ, ਪਰ ਲੇਕਿਨ ਅਸੀਂ ਸਪੈਸ਼ਲ ਤੌਰ ਤੇ ਇਸ ਸ਼ਾਦੀ ਨੂੰ ਦਿਖਾਉਣ ਵਾਸਤੇ ਜਾਂ ਦੇਖਣ ਵਾਸਤੇ ਪਹੁੰਚੇ ਹਾਂ। ਤੁਸੀਂ ਵੀ ਰੋਪੜ ਦੇ ਅੱਜ ਵਿਆਹ 'ਚ ਸ਼ਾਮਲ ਹੋਏ ਆ?
ਹਾਂਜੀ, ਹਾਂਜੀ।
ਕਿਆ ਨਾਮ ਤੁਹਾਡਾ?
ਬਲਦੇਵ ਸਿੰਘ।
ਕਿਵੇਂ ਲੱਗ ਰਿਹਾ ਅੱਜ ਜਿਹੜੀ ਇਹਨਾਂ ਵੱਲੋਂ, ਜਿਹੜੇ ਬੱਚਿਆਂ ਵੱਲੋਂ?
ਬਹੁਤ ਵਧੀਆ ਕੀਤਾ, ਬਹੁਤ ਵਧੀਆ ਜੋ ਉਪਰਾਲਾ ਇਹ ਕਰਨਾ ਚਾਹੀਦਾ।
ਲੜਕੇ ਵਾਲਾ ਤੋਂ ਵੀ ਕੋਈ ਹੈ ਤੁਹਾਡੇ ਕੋਲ ਖੜਾ ਬੰਦਾ ਕੋਈ ਲੜਕੇ ਵਾਲਾ?
ਫਾਦਰ ਹੈ।
ਤੁਸੀਂ ਫਾਦਰ ਹੈ? ਅੱਛਾ ਜੀ, ਕਿਵੇਂ ਤੁਸੀਂ ਸੰਪਰਕ ਹੋਇਆ ਤੁਹਾਡਾ?
ਸਾਡਾ ਸਾਲ ਪਹਿਲਾਂ ਕੁੜੀ ਆਪਣੀ ਕੁੜੀ ਨਾਲੇ ਪੜ੍ਹਦੀ ਸੀ ਜੀ। ਅੱਛਾ। ਸਾਲਾਪੁਰ ਤੋਂ ਆ। ਅਸੀਂ ਝੱਲਿਆਂ ਪਿੰਡ ਤੋਂ, ਸਾਡੇ ਉਹੀ ਘਰ ਦੇ ਹੀ ਆ, ਸਾਰੇ ਹੀ ਆਏ ਆ ਜੀ। ਬਹੁਤ ਵਧੀਆ ਜੀ, ਸਭ ਠੀਕ ਠਾਕ ਹੈ ਜੀ।
ਅੱਜ ਸ਼ਾਦੀ ਦਾ ਤੁਹਾਡਾ ਅੱਧਾ ਬੋਝ ਜਿਹੜਾ ਇਹਨਾਂ ਨੇ ਚੱਕਿਆ ਹੈ, ਤੁਹਾਡਾ ਬੋਝ ਸਾਰਾ, ਸਾਰਾ ਹੀ ਬੋਝ ਸਭ ਨੂੰ।
ਪ੍ਰੋਗਰਾਮ ਵਧੀਆ ਜੀ, ਵਧੀਆ ਪ੍ਰੋਗਰਾਮ ਇਹਨਾਂ ਨੇ ਕਰਿਆ, ਸਾਰਾ ਕੁਝ ਕਰਿਆ।
ਅੱਛਾ, ਤੁਸੀਂ ਕੌਣ ਲੱਗਦੇ?
ਅਸੀਂ ਮੁੰਡੇ ਦੇ ਭਰਾ ਹਾਂ ਜੀ।
ਮੁੰਡੇ ਦੇ ਭਰਾ ਹੈ।
ਹਾਂਜੀ, ਮੁੰਡੇ ਦੇ ਪਿਤਾ ਜੀ ਹਾਂ, ਝੱਲੀਆਂ ਮੁੰਡੇ।
ਝੱਲੀਆਂ ਤੋਂ ਤੁਸੀਂ? ਤੇ ਲੜਕੀ ਬੇਲੀਆਂ ਤੋਂ ਹੈ?
ਲੜਕੀ ਸਾਲਾਪੁਰ।
ਲੜਕੀ ਸਾਲਾਪੁਰ, ਨੇੜੇ ਨੇੜੇ ਹੀ ਹੈ। ਅੱਛਾ, ਅੱਛਾ, ਚਲੋ ਬਹੁਤ ਵਧੀਆ ਗੱਲ ਹੈ। ਬਾਕੀ ਅਸੀਂ ਇਹ ਅਪੀਲ ਕਰਾਂਗੇ, ਸ਼ਾਦੀ ਜਦੋਂ ਹੁੰਦੀ ਹੈ ਤਾਂ ਸ਼ਾਦੀ ਤੋਂ ਬਾਅਦ ਇੱਕ ਨਵਾਂ ਯੁੱਗ ਸ਼ੁਰੂ ਹੁੰਦਾ ਹੈ, ਤੇ ਨਸ਼ੇ ਵਗੈਰਾ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਦੇ ਵੀ ਇਸਤੇਮਾਲ ਨਾ ਕਰੋ, ਕਿਉਂਕਿ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜੀਓ ਤਾਂ ਕਿ ਸਾਡਾ ਜਿਹੜਾ ਜੀਵਨ ਹੈ, ਬਿਲਕੁਲ ਸੁਖਮਈ ਹੋ ਸਕਦਾ ਹੈ।
ਹਾਂਜੀ, ਤੁਸੀਂ ਅੱਜ ਸ਼ਾਦੀ ਹੋ ਰਹੀ ਹੈ ਇੱਥੇ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਸੰਸਥਾ ਦਾ। ਹਾਂਜੀ।
ਤੁਸੀਂ ਜਿਵੇਂ ਕਿ ਹੋਰ ਵੀ ਸੰਸਥਾਵਾਂ ਬਹੁਤ ਹੈਗੀਆਂ, ਪੈਸਾ ਬਲਕਿ ਤਾਂ ਬਦਨਾਮ ਵੀ ਹੋ ਜਾਂਦੀਆਂ ਸੰਸਥਾਵਾਂ, ਕਿਉਂ ਕਹਿੰਦੇ ਜੀ ਧਰਮ ਦੀ ਆੜ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਂਦਾ ਹੈ, ਪਰ ਲੇਕਿਨ ਇਹੋ ਜਿਹੀਆਂ ਸੰਸਥਾਵਾਂ ਵੀ ਹੈਗੀਆਂ ਜਿਹੜੀਆਂ ਇੱਕ ਇੱਕ ਰੁਪਈਆ ਜੋੜ ਕੇ ਕਿਸੇ ਉਹਦੇ ਚੰਗੇ ਕੰਮ ਚਲਾਉਂਦੇ।
ਹਾਂਜੀ, ਗਰੀਬ ਦੀ ਮਦਦ ਹੋ ਜਾਵੇ, ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਸੰਸਥਾ ਲੱਗੀ ਸਾਨੂੰ, ਵਧੀਆ ਪ੍ਰਬੰਧ ਹੈ ਇਹਨਾਂ ਦਾ।
ਜੀ, ਤੁਸੀਂ ਕੀ ਲੱਗਦੇ ਹੋ ਵਿਆਹ ਦੇ ਵਿੱਚ?
ਭਰਾ ਜੀ ਮੈਂ ਲੜਕੇ ਦਾ ਜੀ।
ਲੜਕੇ ਦਾ ਭਰਾ ਹੈ?
ਹਾਂਜੀ, ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ, thank you ਜੀ, ਧੰਨਵਾਦ ਜੀ। ਮੈਂ ਚਾਹਾਂਗਾ ਕਿ ਤੁਸੀਂ ਜੋ ਅਸੀਂ ਕਹਿ ਕੇ ਕਹਿ ਦਿੱਤਾ ਪਹਿਲੇ ਸਾਰੀ ਗੱਲ, ਤੇ ਸਾਡਾ ਵੀ ਇਹੀ ਉਪਰਾਲਾ ਰਹਿੰਦਾ ਵੀ ਚੰਗਾ ਕੰਮ ਵਾਸਤੇ ਅਸੀਂ ਚੰਗੀ ਚੀਜ਼ ਅਸੀਂ ਲੋਕਾਂ ਦੇ ਸਾਹਮਣੇ ਲਈਏ। ਧੰਨਵਾਦ ਸਰ।
पहली बात तो है कि सच बोलना, कोई भी बात हो उसको सच बोलना और प्रिय भाषण करना, प्रेम से बोलना, कभी गुस्से से नहीं बोलना, क्रोध को छोड़ना, आलस्य को छोड़ना, ये जो इन रहित होकर मेरे प्रति उन्नत मानते हैं तो मैं अवश्य ही तेरा पालन करूंगा। और बगीचे में शराबी के घाट में नहीं जाना, बिना कारण।
ਜੈ ਮਾਤਾ ਦੀ, ਜੈ ਦੁਰਗੇ ਦੀ। ਇਸ ਵੇਲੇ ਅਸੀਂ ਰੋਪੜ ਦੇ ਗਾਂਧੀ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਨਵਦੁਰਗਾ ਜਾਗਰਣ ਕਮੇਟੀ ਵੱਲੋਂ ਅੱਜ ਇੱਕ ਗਰੀਬ ਲੜਕੀ ਦੀ ਸ਼ਾਦੀ ਕਰਵਾਈ ਜਾ ਰਹੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਧਾਮਨ ਸਾਹਿਬ।